ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਸ਼ੰਭੂ ਤੇ ਖਨੌਰੀ ਮੋਰਚੇ ਦੀ, ਜਿਹਦੇ ਕਿ ਆਵਾਜਾਈ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਖੁਲਵਾ ਦਿੱਤੀ ਗਈ ਹੈ ਔਰ ਹਰਿਆਣਾ ਦੇ ਸਾਈਡ ਤੋਂ ਵੀ ਬੈਰੀਕੇਡਿੰਗ ਚੱਕ ਦਿੱਤੀ ਗਈ ਹੈ ਔਰ ਪੰਜਾਬ ਦੀ ਸਾਈਡ ਤੋਂ ਵੀ ਬੈਰੀਕੇਡਿੰਗ ਚੱਕ ਦਿੱਤੀ ਗਈ ਹੈ। ਬੀਤੇ ਕੱਲ ਸ਼ਾਮ ਤੱਕ ਪੰਜਾਬ ਤੋਂ ਹਰਿਆਣਾ ਜਾਣ ਵਾਲੇ ਲੋਕਾਂ ਦੇ ਲਈ ਇੱਕ ਸਾਈਡ ਦੀ ਬੈਰੀਕੇਡਿੰਗ ਚੱਕ ਦਿੱਤੀ ਗਈ ਸੀ ਔਰ ਰੋਡ ਖੋਲ ਦਿੱਤਾ ਗਿਆ ਸੀ, ਪਰ ਹੁਣ ਅੱਜ ਦੀ ਤਾਜ਼ਾ ਖਬਰ ਜਿਹੜੀ ਹੈ ਇਹ ਹੈ ਕਿ ਦੋਵੇਂ ਪਾਸੇ ਦੀ ਜਿਹੜੀ ਰੋਡ ਹੈ ਉਹ ਬਿਲਕੁਲ ਮੁਕੰਮਲ ਤੌਰ ਦੇ ਉੱਤੇ ਚਾਲੂ ਹੋ ਗਈ ਹੈ ਔਰ ਲੋਕਾਂ ਦੀ ਆਵਾਜਾਈ ਜਿਹੜੀ ਹੈ ਉਹ ਹੁਣ ਸ਼ੁਰੂ ਹੋ ਗਈ ਹੈ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਜ਼ਰੂਰ ਦੇਖੀ ਜਾ ਰਹੀ ਹੈ, ਕਿਉਂਕਿ ਪਹਿਲਾਂ ਸਮਿਆਂ ਦੇ ਵਿੱਚ ਲੋਕਾਂ ਨੂੰ ਘੁੰਮ ਕੇ, ਖਾਸ ਕਰ ਜਿਹੜੇ ਉਹਦੇ ਆਲੇ ਦੁਆਲੇ ਲੋਕ ਰਹਿ ਰਹੇ ਸੀ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਦੂਸਰੇ ਪਾਸੇ ਪੰਜਾਬ ਦੇ ਵਿੱਚ ਅੰਦੋਲਨ ਦੇ ਖਤਮ ਹੋਣ ਦੇ ਨਾਲ ਪੰਜਾਬ ਦੇ ਵਪਾਰੀ ਖੁਸ਼ ਨਜ਼ਰ ਆ ਰਹੇ ਨੇ ਔਰ ਕੁਝ ਵਪਾਰੀਆਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤੇ ਮੀਡੀਆ ਅਦਾਰਿਆਂ ਨੂੰ ਗੱਲਬਾਤ ਕਰਦਿਆਂ ਵਪਾਰੀਆਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਵਪਾਰੀਆਂ ਨੇ ਕਿਹਾ ਹੈ ਕਿ ਸੱਠ ਫੀਸਦ ਕਾਰੋਬਾਰ ਉਹਨਾਂ ਦਾ ਘਟਿਆ। ਕਦੋਂ ਤੋਂ ਘਟਿਆ? ਇਹ ਇੱਕ ਸਾਲ ਦੇ ਵਿੱਚ ਨਹੀਂ ਘਟਿਆ, ਦੋ ਹਜ਼ਾਰ ਵੀਹ ਤੋਂ, ਜਦੋਂ ਉਹਨਾਂ ਨੇ ਕਿਹਾ ਕਿ ਜਿਹੜਾ ਪਹਿਲਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ, ਜਾਣੀ ਕਿ ਦੋ ਹਜ਼ਾਰ ਪੱਚੀ ਤੱਕ, ਪਿਛਲੇ ਪੰਜਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਸੱਠ ਫੀਸਦ ਕਾਰੋਬਾਰ ਘਟਿਆ, ਇੰਡਸਟਰੀ ਬੰਦ ਹੋਈ ਹੈ। ਬਹੁਤ ਸਾਰੀ ਇੰਡਸਟਰੀ ਪੰਜਾਬ ਤੋਂ ਬੰਦ ਹੋ ਕੇ ਹਰਿਆਣਾ ਦੇ ਵਿੱਚ ਚਲੀ ਗਈ, ਬਹੁਤ ਸਾਰੀ ਇੰਡਸਟਰੀ ਪੰਜਾਬ ਤੋਂ ਬੰਦ ਹੋ ਕੇ ਪੰਜਾਬ ਵੱਖ-ਵੱਖ ਦੇਸ਼ ਦੇ ਹੋਰ ਸੂਬਿਆਂ ਦੇ ਵਿੱਚ ਚਲੀ ਗਈ, ਜਿੱਥੇ ਵਪਾਰ ਦੇ ਲਈ ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਮਾਹੌਲ ਜਿਹੜਾ ਉਹ ਸੁਖਾਵਾਂ ਹੋ ਗਿਆ। ਦਰਅਸਲ ਬੀਤੇ ਦਿਨੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਦੋਵੇਂ ਮੋਰਚੇ ਚੁਕਵਾਏ ਗਏ। ਤੇਰਾਂ ਮਹੀਨਿਆਂ ਦੇ ਬਾਅਦ ਇਹ ਮੋਰਚਾ ਚੁੱਕਿਆ ਗਿਆ, ਚਾਰ ਸੌ ਦਿਨਾਂ ਬਾਅਦ ਇਹ ਮੋਰਚਾ ਚੁੱਕਿਆ ਗਿਆ। ਹੁਣ ਉਸ ਦੇ ਨਾਲ ਉਦਯੋਗਪਤੀਆਂ ਦਾ ਹਵਾਲਾ ਦਿੱਤਾ ਗਿਆ ਸੀ ਪੰਜਾਬ ਸਰਕਾਰ ਦੇ ਵੱਲੋਂ ਕਿ ਉਦਯੋਗਪਤੀਆਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ ਕਿ ਸਾਡਾ ਬਿਜ਼ਨਸ ਜਿਹੜਾ ਉਹ ਖੁੱਸ ਗਿਆ, ਸਾਡੇ ਬਿਜ਼ਨਸ ਦੇ ਵਿੱਚ ਸਾਨੂੰ ਬਹੁਤ ਵੱਡੇ ਨੁਕਸਾਨ ਹੋ ਰਹੇ ਨੇ, ਇਸ ਕਰਕੇ ਪੰਜਾਬ ਦੇ ਵਿੱਚ ਬਿਜ਼ਨਸ ਨਹੀਂ ਕੀਤਾ ਜਾ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ। ਸੋ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਇੱਕ ਹਾਰਡ ਸਟੈਪ ਲਿਆ ਗਿਆ ਔਰ ਇਹ ਦੋਵੇਂ ਮੋਰਚੇ ਜਿਹੜੇ ਸ਼ੰਭੂ ਔਰ ਖਨੌਰੀ ਮੋਰਚਾ ਸੀਗਾ ਉਹਨਾਂ ਨੂੰ ਚੁੱਕਿਆ ਗਿਆ ਔਰ ਉੱਥੋਂ ਹੁਣ ਆਵਾਜਾਈ ਖੁਲਵਾ ਦਿੱਤੀ ਗਈ ਹੈ। ਹੁਣ ਜਿਹੜੇ ਉਦਯੋਗਪਤੀ ਨੇ ਉਹਨਾਂ ਦੇ ਵੱਲੋਂ ਹਵਾਲੇ ਕੀ ਦਿੱਤੇ ਗਏ ਨੇ, ਉਹ ਕਿਉਂ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਸਾਡਾ ਬਿਜ਼ਨਸ ਜਿਹੜਾ ਸੀ ਉਸ ਨੂੰ ਕਰਨ ਦੇ ਵਿੱਚ ਸਾਨੂੰ ਦਿੱਕਤ ਆ ਰਹੀ ਸੀ? ਕੁਝ ਪੁਆਇੰਟਸ ਨੇ। ਉਹ ਕਹਿੰਦੇ ਕਿ ਇੱਕ ਤਾਂ ਦੂਸਰੇ ਰਾਜਾਂ ਦੇ ਵਿੱਚ ਸਾਨੂੰ ਘੁੰਮ ਕੇ ਜਾਣਾ ਪੈਂਦਾ ਸੀ, ਸਾਨੂੰ ਟਰਾਂਸਪੋਰਟੇਸ਼ਨ ਦੇ ਪੈਸੇ ਜ਼ਿਆਦਾ ਪੈਂਦੇ ਸੀ। ਮਤਲਬ ਜਿਹੜੀ ਚੀਜ਼ ਅਸੀਂ ਸ਼ੰਭੂ ਤੇ ਖਨੌਰੀ ਮੋਰਚੇ ਰਾਹੀਂ, ਰੋਡ ਦੇ ਰਾਹੀਂ, ਬਾਰਡਰ ਦੇ ਰਾਹੀਂ ਸਿੱਧੀ ਭੇਜ ਦੇਣੀ ਸੀ, ਉਹ ਸਾਨੂੰ ਘੁਮਾ ਕੇ ਭੇਜਣੀ ਪੈਂਦੀ ਸੀ। ਉਹਦੇ ਨਾਲ ਸਾਨੂੰ ਕੀ ਹੁੰਦਾ ਸੀ ਕਿ ਟਰਾਂਸਪੋਰਟ ਦੇ ਪੈਸੇ ਜ਼ਿਆਦਾ ਪੈਂਦੇ ਸੀ। ਦੂਸਰੇ ਪਾਸੇ ਉਹਨੂੰ ਭੇਜਣ ਦੇ ਵਿੱਚ ਸਮਾਂ ਵੱਧ ਲੱਗਦਾ ਸੀ। ਮਤਲਬ ਜਿਹੜੀ ਚੀਜ਼ ਅੱਜ ਚੱਲ ਜਾਣੀ ਹੈ ਉਹਨੂੰ ਫਿਰ ਹੋ ਸਕਦਾ ਵੱਧ ਸਮਾਂ ਲੱਗੇ ਤੇ ਉਹਨੂੰ ਚਾਰ ਘੰਟੇ ਪੰਜ ਘੰਟੇ ਵੱਧ ਲੱਗ ਜਾਣ। ਉਹਦੇ ਨਾਲ ਕੀ ਹੁੰਦਾ ਸੀ, ਕਹਿੰਦੇ ਉਹਦੀਆਂ ਕੀਮਤਾਂ ਵੱਧ ਜਾਂਦੀਆਂ ਸੀ। ਦੂਸਰੇ ਪਾਸੇ ਪੰਦਰਾਂ ਫੀਸਦ ਵੱਧ ਸਾਨੂੰ ਟਰਾਂਸਪੋਰਟੇਸ਼ਨ ਦਾ ਖਰਚਾ ਪੈ ਰਿਹਾ ਸੀ, ਉਹ ਉਹ ਨੁਕਸਾਨ ਹੋ ਰਿਹਾ ਸੀ, ਉਹ ਸਿੱਧਾ ਕਾਰੋਬਾਰੀ ਦੇ ਉੱਪਰ ਪੈ ਰਿਹਾ ਸੀ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਸੇ ਕਰਕੇ ਜਦੋਂ ਇੰਨੇ ਖਰਚੇ ਵੱਡੀ ਗਿਣਤੀ ਦੇ ਵਿੱਚ ਸਾਡੇ ਉੱਪਰ ਪੈ ਰਹੇ ਸੀ ਜਾਂ ਉਹਨਾਂ ਕੰਪਨੀਆਂ ਦੇ ਉੱਪਰ ਪੈ ਰਹੇ ਸੀ ਜਿਨ੍ਹਾਂ ਤੋਂ ਅਸੀਂ ਕੱਚਾ ਮਾਲ ਜਾਂ ਪੱਕਾ ਮਾਲ ਬਾਹਰੋਂ ਮੰਗਵਾਉਂਦੇ ਸੀ, ਉਹਨਾਂ ਦੇ ਜਿਹੜੀਆਂ ਗੱਡੀਆਂ ਸਾਨੂੰ ਪੰਜਾਬ ਦੇ ਵਿੱਚ ਮਾਲ ਦੇਣ ਲਈ ਆਉਂਦੀਆਂ ਸੀ, ਉਹਨਾਂ ਨੂੰ ਘੁੰਮ ਕੇ ਆਉਣਾ ਪੈਂਦਾ ਸੀ, ਉਹਨਾਂ ਨੂੰ ਨੁਕਸਾਨ ਹੁੰਦਾ ਸੀ। ਇਸ ਕਰਕੇ ਬਹੁਤ ਸਾਰੀਆਂ ਕੰਪਨੀਆਂ ਨੇ, ਬਾਹਰਲੀਆਂ ਕੰਪਨੀਆਂ ਨੇ, ਵਿਦੇਸ਼ੀ ਕੰਪਨੀਆਂ ਨੇ ਜਾਂ ਭਾਰਤ ਦੀਆਂ ਕੰਪਨੀਆਂ ਨੇ ਪੰਜਾਬ ਦੀ ਇੰਡਸਟਰੀ ਨੂੰ ਬਲੈਕ ਲਿਸਟ ਕਰ ਦਿੱਤਾ ਸੀ। ਉਹ ਸਾਡੇ ਨਾਲ ਵਪਾਰ ਨਹੀਂ ਕਰਨਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਪੰਜਾਬ ਦੇ ਨਾਲ ਵਪਾਰ ਜਿਹੜਾ ਘਾਟੇ ਦਾ ਸੌਦਾ ਹੈ। ਹੋ ਸਕਦਾ ਹੈ ਹੁਣ ਤਾਂ ਮਾਲ ਤੁਹਾਡਾ ਜਿਹੜਾ ਘੁੰਮ ਕੇ ਜਾਂਦਾ ਵੀ ਜੇ ਧਰਨਾ ਪ੍ਰਦਰਸ਼ਨ ਤੇਜ਼ ਹੋ ਗਿਆ ਤੇ ਹੋ ਸਕਦਾ ਕਿ ਬਾਰਡਰ ਸੀਲ ਵੀ ਹੋ ਸਕਦੇ ਨੇ ਔਰ ਤੁਹਾਡਾ ਸਮਾਨ ਤੁਹਾਡੇ ਤੱਕ ਨਾ ਪਹੁੰਚੇ ਔਰ ਕੰਪਨੀਆਂ ਨੂੰ ਭਾਰਾ ਨੁਕਸਾਨ ਹੁੰਦਾ ਸੀ। ਇਸ ਕਰਕੇ ਕੰਪਨੀਆਂ ਨੇ ਪੰਜਾਬ ਦੀਆਂ ਕਈ ਇੰਡਸਟਰੀਜ਼ ਨੂੰ ਬਲੈਕ ਲਿਸਟ ਕਰ ਦਿੱਤਾ ਸੀ। ਦੂਸਰੇ ਪਾਸੇ ਉਹਨਾਂ ਨੇ ਇਹ ਹਵਾਲਾ ਦਿੱਤਾ, ਕਹਿੰਦੇ ਕਿ ਹਰਿਆਣਾ ਦਾ ਕਾਰੋਬਾਰ ਜਿਹੜਾ ਹੈ ਇਹਨਾਂ ਸਮਿਆਂ ਦੇ ਵਿੱਚ ਤੇਈ ਹਜ਼ਾਰ ਕਰੋੜ ਤੋਂ ਵੱਧ ਕੇ ਪਚਾਸੀ ਹਜ਼ਾਰ ਕਰੋੜ ਰੁਪਈਆ ਹਰਿਆਣੇ ਦਾ ਜਿਹੜਾ ਬਿਜ਼ਨਸ ਹੈ ਉਹ ਵਧਿਆ ਪਿਛਲੇ ਸਮਿਆਂ ਦੇ ਵਿੱਚ। ਇਹ ਉਦਯੋਗਪਤੀਆਂ ਦੇ ਵੱਲੋਂ ਇਹ ਹਵਾਲੇ ਦਿੱਤੇ ਗਏ। ਹਰਿਆਣੇ ਦਾ ਬਿਜ਼ਨਸ ਵੱਧ ਗਿਆ, ਪੰਜਾਬ ਦਾ ਬਿਜ਼ਨਸ ਹਰਿਆਣੇ ਦਾ ਤੇਈ ਹਜ਼ਾਰ ਕਰੋੜ ਤੋਂ ਪਚਾਸੀ ਹਜ਼ਾਰ ਕਰੋੜ ਹੋ ਗਿਆ। ਇੱਕ ਵੱਡਾ ਉਛਾਲ ਆਇਆ, ਵੱਡਾ ਜੰਪ ਮਾਰਿਆ ਹਰਿਆਣੇ ਦੇ ਬਿਜ਼ਨਸ ਨੇ। ਪੰਜਾਬ ਦੇ ਬਿਜ਼ਨਸ ਦੇ ਵਿੱਚ ਕਿੰਨਾ ਉਛਾਲ ਆਇਆ? ਕਹਿੰਦੇ ਕਿ ਚੌਦਾਂ ਹਜ਼ਾਰ ਕਰੋੜ ਤੋਂ ਸਿਰਫ ਅਸੀਂ ਤੇਈ ਹਜ਼ਾਰ ਕਰੋੜ ਤੱਕ ਹੀ ਵੱਧ ਸਕੇ ਹਾਂ। ਮਤਲਬ ਕਿ ਸਿਰਫ ਨੌ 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 ਹਜ਼ਾਰ ਕਰੋੜ ਰੁਪਈਆ ਹੀ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਵਾਧਾ ਹੋਇਆ। ਔਰ ਦੂਸਰੇ ਪਾਸੇ ਜੇ ਤੁਸੀਂ ਹਰਿਆਣੇ ਦੀ ਗੱਲ ਕਰੋ ਤੇ ਤੇਈ ਹਜ਼ਾਰ ਤੋਂ ਪਚਾਸੀ ਹਜ਼ਾਰ ਕਰੋੜ ਰੁਪਏ ਤੱਕ ਉਹਦਾ ਬਿਜ਼ਨਸ ਵੱਧ ਗਿਆ। ਉਹਨਾਂ ਨੇ ਕਿਹਾ ਕਿ ਸਿੱਧੇ ਤੌਰ ਦੇ ਉੱਤੇ ਹਰਿਆਣੇ ਦੇ ਵਿੱਚ ਪੰਜਾਬ ਦੀ ਬਹੁਤ ਸਾਰੀ ਇੰਡਸਟਰੀ ਸੀ ਜਿਹੜੀ ਪੰਜਾਬ ਨੂੰ ਛੱਡ ਛੱਡ ਕੇ ਹਰਿਆਣੇ ਦੇ ਵਿੱਚ ਗਈ ਔਰ ਹਰਿਆਣਾ ਸਰਕਾਰ ਨੂੰ, ਹਰਿਆਣਾ ਦੇ ਬਿਜ਼ਨਸਮੈਨ ਨੂੰ, ਹਰਿਆਣਾ ਦੇ ਲੋਕਾਂ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਔਰ ਪੰਜਾਬ ਦਾ ਬਿਜ਼ਨਸ ਜਿਹੜਾ ਹੈ ਪਿਛਲੇ ਸਮਿਆਂ ਤੋਂ ਖੁੱਸਦਾ ਜਾ ਰਿਹਾ ਸੀ, ਜਿਸ ਦੇ ਕਰਕੇ ਅਸੀਂ ਸਰਕਾਰ ਦੇ ਅੱਗੇ ਗੁਹਾਰ ਲਗਾਈ ਸੀ ਕਿ ਬਿਜ਼ਨਸਮੈਨ ਮਰ ਰਿਹਾ ਪੰਜਾਬ ਦਾ, ਜੇ ਬਿਜ਼ਨਸ ਨਹੀਂ ਚੱਲੇਗਾ ਤੇ ਅਸੀਂ ਨੌਕਰੀਆਂ ਲੋਕਾਂ ਨੂੰ ਕਿਵੇਂ ਦੇਵਾਂਗੇ। ਸੋ ਪੰਜਾਬ ਸਰਕਾਰ ਨੇ ਇਹ ਗੱਲ ਨੂੰ ਸਮਝਿਆ। ਦੂਸਰੇ ਪਾਸੇ ਜੇ ਤੁਸੀਂ ਇਹਦਾ ਰਾਜਨੀਤਿਕ ਪੱਖ ਸਮਝਣ ਦੀ ਕੋਸ਼ਿਸ਼ ਕਰੋ, ਇਹ ਉਦਯੋਗਪਤੀਆਂ ਦੀ ਗੱਲ ਕੀਤੀ, ਆਪਾਂ ਇਹ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਆਪਾਂ ਕਿਸਾਨਾਂ ਦੀ ਗੱਲ ਪਿਛਲੇ ਸਮਿਆਂ ਤੋਂ ਕਰਦੇ ਆ ਰਹੇ ਹਾਂ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਕਿਸੇ ਤੋਂ ਲੁਕੀਆਂ ਹੋਈਆਂ ਨਹੀਂ। ਸਭ ਨੂੰ ਪਤਾ ਕਿ ਕਿਸਾਨਾਂ ਦੀ ਮੰਗ ਕੀ ਹੈ, ਕਿ ਐਮਐਸਪੀ ਨੂੰ ਲੀਗਲ ਗਰੰਟੀ ਬਣਾਇਆ ਜਾਵੇ, ਕਾਨੂੰਨੀ ਗਰੰਟੀ ਬਣਾਇਆ ਜਾਵੇ। ਔਰ ਦੂਸਰੇ ਪਾਸੇ ਬਹੁਤ ਸਾਰੀਆਂ ਹੋਰ ਸਤਾਰਾਂ ਅਠਾਰਾਂ ਮੰਗਾਂ ਨੇ ਜਿਹੜੀਆਂ ਉਹਨਾਂ ਦੀਆਂ, ਚਾਹੇ ਉਹਨਾਂ ਦਾ ਕਰਜ਼ ਮਾਫ ਮਾਫ ਕਰਨਾ ਹੋਵੇ ਜਾਂ ਹੋਰ ਕਈ ਤਰ੍ਹਾਂ ਦੀਆਂ ਮੰਗਾਂ ਨੇ। ਪਰ ਅੱਜ ਆਪਾਂ ਉਦਯੋਗਪਤੀਆਂ ਦੀ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹ ਧਰਨਾ ਪ੍ਰਦਰਸ਼ਨ ਚੁਕਵਾਇਆ ਗਿਆ ਉਦਯੋਗਪਤੀਆਂ ਦੇ ਲਈ। ਸਰਕਾਰ ਨੇ ਖੁਦ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਪੰਜਾਬ ਦਾ ਉਦਯੋਗ ਜਿਹੜਾ ਸੀ, ਉਦਯੋਗਪਤੀ ਸੀ, ਉਹਨਾਂ ਨੂੰ ਬਹੁਤ ਨੁਕਸਾਨ ਹੋ ਰਿਹਾ ਸੀ, ਇਸ ਦੇ ਕਰਕੇ ਸਾਨੂੰ ਇਹ ਧਰਨਾ ਪ੍ਰਦਰਸ਼ਨ ਜਿਹੜਾ ਉਹ ਚੁਕਵਾਉਣਾ ਪਿਆ। ਦੂਸਰੇ ਪਾਸੇ ਜੇ ਸਿਆਸੀ ਤੌਰ ਦੇ ਉੱਤੇ ਇਸ ਧਰਨੇ ਪ੍ਰਦਰਸ਼ਨ ਨੂੰ ਦੇਖੀਏ ਕਿ ਹੁਣ ਹੀ ਸਰਕਾਰ ਨੇ ਇਹ ਫੈਸਲਾ ਕਿਉਂ ਲਿਆ। ਕਿਸਾਨ ਤਾਂ ਪਿਛਲੇ ਚਾਰ ਸੌ ਦਿਨਾਂ ਤੋਂ ਬੈਠੇ ਨੇ ਧਰਨੇ ਦੇ ਉੱਤੇ, ਕਿਸਾਨ ਤਾਂ ਪਿਛਲੇ ਇੱਕ ਸਾਲ ਤੋਂ ਬੈਠੇ ਨੇ, ਇੱਕ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਕਿਸਾਨਾਂ ਨੂੰ ਉਸ ਮੋਰਚੇ ਤੇ ਬੈਠਿਆਂ ਨੂੰ, ਤੇ ਕਿਸਾਨ ਦੇ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਉਦੋਂ ਇੱਕ ਗੱਲ ਕਿਉਂ ਨਹੀਂ ਆਈ? ਹੁਣ ਪੰਜਾਬ ਸਰਕਾਰ ਨੂੰ ਐਸਾ ਕਿਹੜਾ ਹਲੂਰਾ ਵੱਜ ਗਿਆ ਉਦਯੋਗਪਤੀਆਂ ਦੇ ਵੱਲੋਂ ਕਿ ਸਰਕਾਰ ਨੂੰ ਉਸੇ ਟਾਈਮ ਫੈਸਲਾ ਲੈਣਾ ਪਿਆ? ਇਹਦਾ ਦੂਸਰਾ ਸਿਆਸੀ ਪੱਖ ਕੀ ਕਹਿੰਦਾ ਹੈ? ਦੂਸਰਾ ਸਿਆਸੀ ਪੱਖ ਇਹ ਹੈ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੋਣ ਹਾਰ ਗਈ। ਅਰਵਿੰਦ ਕੇਜਰੀਵਾਲ ਦੇ ਕੋਲ ਹੁਣ ਸੰਵਿਧਾਨਕ ਤੌਰ ਦੇ ਉੱਤੇ ਕੋਈ ਵੀ ਅਹੁਦਾ ਮੌਜੂਦ ਨਹੀਂ ਹੈ, ਨਾ ਉਹ ਐਮਐਲਏ ਨੇ, ਨਾ ਉਹ ਐਮਸੀ ਨੇ, ਨਾ ਉਹ ਐਮਪੀ ਨੇ। ਉਹਨਾਂ ਦੇ ਕੋਈ ਕੋਲ ਕੋਈ ਵੀ ਸੰਵਿਧਾਨਕ ਅਹੁਦਾ, ਨਾ ਹੀ ਉਹ ਮੁੱਖ ਮੰਤਰੀ ਨੇ, ਕੋਈ ਵੀ ਸੰਵਿਧਾਨਕ ਅਹੁਦਾ ਮੌਜੂਦ ਨਹੀਂ ਹੈ। ਇਸ ਟਾਈਮ ਉਹ ਪੰਜਾਬ ਦੇ ਵਿੱਚ ਮੌਜੂਦ ਨੇ। ਉਹਨਾਂ ਨੂੰ ਇੱਕ ਸੰਵਿਧਾਨਕ ਅਹੁਦਾ ਦਿਵਾਉਣ ਦੇ ਲਈ ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਆਉਣ ਵਾਲੀ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ ਔਰ ਰਾਜ ਸਭਾ ਮੈਂਬਰ ਲੁਧਿਆਣਾ ਤੋਂ ਸੰਜੀਵ ਅਰੋੜਾ ਨੂੰ ਉਹਨਾਂ ਦੀ ਰਾਜ ਸਭਾ ਦੀ ਸੀਟ ਤੋਂ ਇਲਾਵਾ ਉਹਨਾਂ ਨੂੰ ਐਮਐਲਏ ਦੇ ਲਈ ਉਹਨਾਂ ਦਾ ਕੈਂਡੀਡੇਟ ਦਾ ਨਾਮ ਐਲਾਨ ਦਿੱਤਾ ਗਿਆ। ਕੈਂਡੀਡੇਟ ਹੋਣਗੇ, ਜਿਮਨੀ ਚੋਣ ਹੋਣ ਵਾਲੀ ਹੈ ਕਿਉਂਕਿ ਗੁਰਪ੍ਰੀਤ ਗੋਗੀ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਸੰਜੀਵ ਅਰੋੜਾ ਨੂੰ ਜਦੋਂ ਉੱਥੋਂ ਉਮੀਦਵਾਰ ਐਲਾਨਿਆ ਗਿਆ ਆਮ ਆਦਮੀ ਪਾਰਟੀ ਤੋਂ, ਸੰਜੀਵ ਅਰੋੜਾ ਨੂੰ ਜਿਤਾਉਣਾ ਆਮ ਆਦਮੀ ਪਾਰਟੀ ਦੇ ਨੱਕ ਦਾ ਸਵਾਲ ਬਣ ਗਿਆ ਹੈ। ਸੰਜੀਵ ਅਰੋੜਾ ਵੱਡੇ ਉਦਯੋਗਪਤੀ ਨੇ, ਹਾਲਾਂਕਿ ਉਹਨਾਂ ਦੀ ਛਵੀ ਬੜੀ ਮਜ਼ਬੂਤ ਹੈ, ਚੰਗੀ ਛਵੀ ਦੇ ਵਿਅਕਤੀ ਨੇ, ਕੋਈ ਉਹਨਾਂ ਦੇ ਉੱਪਰ ਦਾਗ ਨਹੀਂ ਹੈ। ਪਰ ਦੂਸਰੇ ਪਾਸੇ ਜੇ ਤੁਸੀਂ ਦੇਖੋ, ਉਸੇ ਸੀਟ ਤੋਂ ਲੁਧਿਆਣਾ ਪੱਛਮੀ ਤੋਂ ਦੋ ਵਾਰ ਪਹਿਲਾਂ ਭਾਰਤ ਭੂਸ਼ਣ ਆਸ਼ੂ ਐਮਐਲਏ ਰਹਿ ਚੁੱਕੇ ਨੇ। ਭਾਰਤ ਭੂਸ਼ਣ ਆਸ਼ੂ ਹੁਣ ਜੇਲ੍ਹ ਤੋਂ ਬਾਹਰ ਨੇ ਔਰ ਭਾਰਤ ਭੂਸ਼ਣ ਆਸ਼ੂ ਵੀ ਉੱਥੇ ਚੋਣ ਲੜਨਗੇ। ਦੂਸਰੇ ਪਾਸੇ ਭਾਜਪਾ ਦੇ ਵੱਲੋਂ ਉਮੀਦਵਾਰ ਤਕੜਾ ਉੱਥੇ ਐਲਾਨਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਲੁਧਿਆਣਾ ਪੱਛਮੀ ਦੀ ਚੋਣ ਲੜਾਂਗੇ। ਆਮ ਆਦਮੀ ਪਾਰਟੀ ਦੇ ਲਈ ਉਹ ਸੀਟ, ਆਪਣੀ ਸੀਟ ਨੂੰ ਬਚਾਉਣਾ ਬਕਾਰ ਦਾ ਸਵਾਲ ਬਣ ਗਿਆ ਔਰ ਸੰਜੀਵ ਅਰੋੜਾ ਨੂੰ ਉੱਥੋਂ ਜਦੋਂ ਉਮੀਦਵਾਰ ਐਲਾਨਿਆ ਗਿਆ, ਉਹਦੇ ਸਿਆਸੀ ਮਾਇਨੇ ਇਹ ਕੱਢੇ ਜਾ ਰਹੇ ਨੇ ਕਿ ਸੰਜੀਵ ਅਰੋੜਾ ਦੇ ਨਾਲ ਵਾਅਦਾ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਭਾਈ ਤੁਸੀਂ ਇਸ ਸੀਟ ਨੂੰ ਸਾਨੂੰ ਜਿਤਵਾ ਕੇ ਦਿਓ, ਤੁਹਾਨੂੰ ਅਸੀਂ ਮੰਤਰੀ ਬਣਾ ਦੇਵਾਂਗੇ। ਸੋ ਉਹਨਾਂ ਨੂੰ ਮੰਤਰੀ ਜਦੋਂ ਬਣਾਇਆ ਜਾਏਗਾ, ਐਮਐਲਏ ਉਹ ਜਿੱਤ ਜਾਂਦੇ ਨੇ ਜੇ, ਫਿਰ ਉਹਨਾਂ ਦੀ ਸੀਟ ਜਿਹੜੀ ਰਾਜ ਸਭਾ ਵਾਲੀ ਉਹ ਖਾਲੀ ਹੋ ਜਾਏਗੀ। ਉਸ ਸੀਟ ਦੇ ਉੱਪਰ ਫਿਰ ਅਰਵਿੰਦ ਕੇਜਰੀਵਾਲ ਨੂੰ ਆਮ ਆਦਮੀ ਪਾਰਟੀ ਰਾਜ ਸਭਾ ਭੇਜੇਗੀ ਪੰਜਾਬ ਤੋਂ। ਸੋ ਇਸ ਕਰਕੇ ਹੁਣ ਤੁਸੀਂ ਇਹ ਨਾ ਸੋਚੋ ਕਿ ਲੁਧਿਆਣਾ ਪੱਛਮੀ ਦੀ ਸੀਟ ਆਮ ਆਦਮੀ ਪਾਰਟੀ ਕਿਸੇ ਵੀ ਹਾਲਤ ਦੇ ਵਿੱਚ ਜਿੱਤਣਾ ਚਾਹੁੰਦੀ ਹੈ ਜਾਂ ਸੰਜੀਵ ਅਰੋੜਾ ਨੂੰ ਜਿਤਾਉਣਾ ਚਾਹੁੰਦੀ ਹੈ। ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਤੱਕ ਪਹੁੰਚਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਇਹ ਸਿਆਸੀ ਕਿਆਸਰਾਈਆਂ ਲਗਾਉਣੀਆਂ ਸ਼ੁਰੂ ਹੋ ਗਈਆਂ ਨੇ, ਲੱਗਣੀਆਂ ਸ਼ੁਰੂ ਹੋ ਗਈਆਂ ਨੇ ਔਰ ਕਿਤੇ ਨਾ ਕਿਤੇ ਇਹ ਜੋੜ ਤੋੜ ਦੀ ਜੇਕਰ ਤੁਸੀਂ ਰਾਜਨੀਤਿਕ ਤੌਰ ਦੇ ਉੱਤੇ ਇਹਨਾਂ ਚੀਜ਼ਾਂ ਦੇ ਉੱਪਰ ਝਾਤ ਮਾਰਨ ਦੀ ਕੋਸ਼ਿਸ਼ ਕਰੋਗੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਇਹ ਚੀਜ਼ਾਂ ਸਪਸ਼ਟ ਰੂਪ ਦੇ ਵਿੱਚ ਆਉਂਦੀਆਂ ਨਜ਼ਰ ਆਉਣਗੀਆਂ, ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਰਾਜ ਸਭਾ ਭੇਜਣ ਦੇ ਲਈ ਹੁਣ ਕੋਈ ਨਾ ਕੋਈ ਸੀਟ ਆਮ ਆਦਮੀ ਪਾਰਟੀ ਦੇ ਵੱਲੋਂ ਖਾਲੀ ਕਰਵਾਈ ਜਾਏਗੀ। ਆਮ ਆਦਮੀ ਪਾਰਟੀ ਮੁੱਕਰਦੀ ਜੋ ਹੋਈ ਜ਼ਰੂਰ ਨਜ਼ਰ ਆਈ, ਪਰ ਜਿੱਦਾਂ ਹੀ ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨਿਆ ਗਿਆ ਲੁਧਿਆਣਾ ਪੱਛਮੀ ਦੀ ਸੀਟ ਦੇ ਲਈ, ਨਾਲ ਹੀ ਇਹ ਉਹ ਪੇਜ ਇੱਕ ਵਾਰ ਫਿਰ ਤੋਂ ਖੁੱਲ ਗਿਆ ਕਿ ਵਾਕਈ ਰਾਜ ਸਭਾ ਦੀ ਸੀਟ ਖਾਲੀ ਕਰਵਾਉਣਾ ਆਮ ਆਦਮੀ ਪਾਰਟੀ ਦੇ ਲਈ ਜ਼ਰੂਰੀ ਸੀ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਹੁਣ ਪੰਜਾਬ ਦੀ ਸੀਟ ਤੋਂ ਰਾਜ ਸਭਾ ਦੇ ਵਿੱਚ ਭੇਜਿਆ ਜਾਏਗਾ, ਉਹਨਾਂ ਦੇ ਕੋਲ ਕੋਈ ਸੰਵਿਧਾਨਕ ਅਹੁਦਾ ਹੋ ਜਾਏਗਾ। ਸੋ ਹੁਣ ਤੁਸੀਂ ਇਸ ਖਬਰ ਦਾ ਜ਼ਿਕਰ ਕਰਨ ਦਾ ਮਕਸਦ ਇਹੀ ਹੈ ਕਿ ਲੁਧਿਆਣਾ ਪੱਛਮੀ ਆਮ ਆਦਮੀ ਪਾਰਟੀ ਦੇ ਲਈ ਇੰਨੀ ਖਾਸ ਸੀਟ ਕਿਉਂ ਬਣ ਗਈ। ਹਾਲਾਂਕਿ ਜੇ ਇਹ ਚੋਣ ਲੁਧਿਆਣਾ ਪੱਛਮੀ ਦੀ ਥਾਂ ਕਿਸੇ ਪਿੰਡ ਦੇ ਵਿੱਚ ਹੋਣੀ ਹੋਣ ਵਾਲੀ ਹੁੰਦੀ ਤਾਂ ਕਦੇ ਵੀ ਆਮ ਆਦਮੀ ਪਾਰਟੀ ਨੇ ਉਸ ਅੰਦੋਲਨ ਨੂੰ ਨਹੀਂ ਚੁਕਵਾਉਣਾ ਸੀ। ਸੋ ਚੁਕਵਾਉਣਾ ਕਿਉਂ ਪਿਆ? ਕਿਉਂਕਿ ਲੁਧਿਆਣਾ ਪੱਛਮੀ ਜਿੱਤਣੀ ਬਹੁਤ ਜ਼ਰੂਰੀ ਹੈ। ਵੋਟ ਉੱਥੇ ਕਿਹਨੇ ਪਾਣੀ ਹੈ? ਉਦਯੋਗਪਤੀਆਂ ਨੇ ਪਾਣੀ ਹੈ, ਕਿਉਂਕਿ ਬਿਜ਼ਨਸਮੈਨ ਬੈਠੇ ਨੇ ਉੱਥੇ, ਇੰਡਸਟਰੀ ਬੈਠੀ ਹੈ, ਉਹਨਾਂ ਦੇ ਕੋਲ ਜਿਹੜੇ ਵਰਕਰ ਕੰਮ ਕਰਦੇ ਨੇ ਉਹ ਉਹ ਵੋਟ ਪਾਣਗੇ। ਸੋ ਆਮ ਆਦਮੀ ਪਾਰਟੀ ਨੇ ਸਿੱਧੇ ਤੌਰ ਦੇ ਉੱਤੇ ਜੇ ਮੋਰਚਾ ਚੁਕਵਾਇਆ ਹੈ ਤੇ ਲੁਧਿਆਣਾ ਸੀਟ ਜਿੱਤਣ ਲਈ, ਸੰਜੀਵ ਅਰੋੜਾ ਨੂੰ ਜਿਤਵਾਉਣ ਲਈ ਔਰ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦੇ ਲਈ ਇਹ ਸਾਰੀ ਵਿਉਂਤਬੰਦੀ ਕੱਸੀ ਗਈ ਹੈ ਔਰ ਇਹੀ ਕਾਰਨ ਹੈ ਕਿ ਵੱਡੇ ਪੱਧਰ ਦੇ ਉੱਤੇ ਸਰਕਾਰ ਦੇ ਵੱਲੋਂ ਇਹ ਐਕਸ਼ਨ ਜਿਹੜਾ ਉਹ ਲਿਆ ਗਿਆ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ ਕਿ ਲੁਧਿਆਣਾ ਪੱਛਮੀ ਦੀ ਸੀਟ ਆਮ ਆਦਮੀ ਪਾਰਟੀ ਜਿੱਤਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਕਿਸਾਨਾਂ ਦੇ ਵੱਲੋਂ ਲੁਧਿਆਣਾ ਪੱਛਮੀ ਦੇ ਵਿੱਚ ਜਾ ਕੇ ਵੀ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾਂਦਾ ਹੈ। ਸੋ ਇਹ ਰਹੀ ਕਿਸਾਨਾਂ ਦੀ ਗੱਲ। ਦੂਸਰੇ ਪਾਸੇ ਇੱਕ ਇੱਕ ਬੈਠਕ ਹੋਈ ਕੱਲ ਕੱਲ ਸ਼ਾਮ, ਕੈਬਨਿਟ ਦੀ ਬੈਠਕ ਹੋਈ। ਉਸ ਕੈਬਨਿਟ ਦੀ ਬੈਠਕ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਅੱਜ ਤੋਂ ਇੱਕ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ। ਸੋ ਇਹ ਦੋਵੇਂ ਚੀਜ਼ਾਂ ਨਾਲ ਨਾਲ ਜੁੜੀਆਂ ਹੋਈਆਂ ਨੇ। ਅੱਜ ਇੱਕੀ ਮਾਰਚ ਹੈ, ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਅਠਾਈ ਮਾਰਚ ਤੱਕ ਇਹ ਸੈਸ਼ਨ ਚੱਲੇਗਾ। ਇੱਕੀ ਮਾਰਚ ਨੂੰ ਅੱਜ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਗਵਰਨਰ ਦੇ ਵੱਲੋਂ ਭਾਸ਼ਣ ਦਿੱਤਾ ਜਾਏਗਾ। ਉਸ ਭਾਸ਼ਣ ਦੇ ਉੱਤੇ ਚੌਵੀ ਔਰ ਪੱਚੀ ਤਰੀਕ ਨੂੰ ਚਰਚਾ ਹੋਏਗੀ, ਕਿਉਂਕਿ ਅੱਜ ਸ਼ੁੱਕਰਵਾਰ ਹੈ, ਅੱਜ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਸ਼ਨੀਵਾਰ ਔਰ ਐਤਵਾਰ ਦੀ ਛੁੱਟੀ ਹੈ। ਛੱਬੀ ਔਰ ਸਤਾਈ ਯਾਨੀ ਕਿ ਸੋਮਵਾਰ ਔਰ ਮੰਗਲਵਾਰ ਅੱਜ ਦੇ ਭਾਸ਼ਣ ਦੇ ਉੱਤੇ ਚਰਚਾ ਹੋਏਗੀ। ਛੱਬੀ ਨੂੰ ਵਿੱਤ ਮੰਤਰੀ ਹਰਪਾਲ ਚੀਮਾ ਬਜਟ ਪੇਸ਼ ਕਰਨਗੇ ਔਰ ਫਿਰ ਦੋ ਦਿਨ ਸਤਾਈ ਤੇ ਅਠਾਈ ਨੂੰ ਉਸ ਬਜਟ ਦੇ ਉੱਪਰ ਚਰਚਾ ਹੋਏਗੀ। ਹਾਲਾਂਕਿ ਵਿੱਤ ਮੰਤਰੀ ਨੇ ਕਿਹਾ ਸੀ ਕਿ ਆਉਣ ਵਾਲੇ ਟਾਈਮ ਤੇ ਉਹ ਬਜਟ ਸੈਸ਼ਨ ਨੂੰ ਵਧਾਇਆ ਵੀ ਜਾ ਸਕਦਾ, ਪਰ ਸੰਭਾਵਨਾਵਾਂ ਬਹੁਤ ਘੱਟ ਲੱਗਦੀਆਂ ਨੇ। ਸੋ ਕੱਲ ਕੈਬਨਿਟ ਦੀ ਬੈਠਕ ਹੋਈ, ਉਸ ਬੈਠਕ ਦੇ ਵਿੱਚ ਵੀ ਕੁਝ ਐਸੀਆਂ ਵਿਚਾਰ ਚਰਚਾਵਾਂ ਕੀਤੀਆਂ ਗਈਆਂ ਔਰ ਇਹ ਕੋਸ਼ਿਸ਼ ਰਹੇਗੀ ਅੱਜ ਸਰਕਾਰ ਦੀ ਕਿ ਕਿਸਾਨਾਂ ਦੇ ਵੱਲੋਂ ਕੋਈ ਕਿਸੇ ਤਰੀਕੇ ਦਾ ਧਰਨਾ ਪ੍ਰਦਰਸ਼ਨ ਉੱਥੇ ਨਾ ਕੀਤਾ ਜਾਵੇ। ਪਰ ਬੀਤੇ ਕੱਲ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਈ ਥਾਵਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਕੀਤੇ ਗਏ ਨੇ ਔਰ ਕੁਝ ਹੋਰ ਕਿਸਾਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਔਰ ਹੁਣ ਜੋ ਮੀਡੀਆ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਔਰ ਉਹਦੇ ਵਿੱਚ ਤਾਂ ਇਹੀ ਸਾਹਮਣੇ ਆ ਰਿਹਾ ਕਿ ਹਜ਼ਾਰ ਤੋਂ ਵੱਧ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਜਿਹੜਾ ਸਰਕਾਰ ਦੇ ਵੱਲੋਂ, ਪੁਲਿਸ ਦੇ ਵੱਲੋਂ ਲਿਆ ਹੋਇਆ ਹੈ। ਔਰ ਉਹ ਹੁਣ ਕਿਸਾਨ ਕਿੰਨੀ ਕੁ ਦੇਰ ਚੁੱਪ ਕਰਕੇ ਬੈਠਣਗੇ? ਕੀ ਵਿਧਾਨ ਸਭਾ ਦੇ ਇਸ ਬਜਟ ਇਜਲਾਸ ਦੇ ਵਿੱਚ ਕਿਸਾਨ ਚੰਡੀਗੜ੍ਹ ਵੱਲ ਨੂੰ ਵੀ ਕੂਚ ਕਰ ਸਕਦੇ ਨੇ? ਬਹੁਤ ਸਾਰੀਆਂ ਐਸੀਆਂ ਸੰਭਾਵਨਾਵਾਂ ਨੇ, ਪਰ ਦੇਖਣਾ ਹੋਏਗਾ ਕਿ ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕੀ ਡਿਵੈਲਪਮੈਂਟ ਹੁੰਦੀ ਹੈ, ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦਾ ਰੁਖ ਇਖਤਿਆਰ ਕੀਤਾ ਜਾਂਦਾ ਹੈ। ਦੂਸਰੇ ਪਾਸੇ ਐਸਕੇਐਮ ਭਾਰਤ, ਜੋਗਿੰਦਰ ਸਿੰਘ ਉਗਰਾਹਾਂ, ਬਲਵੀਰ ਸਿੰਘ ਰਾਜੇਵਾਲ, ਦਰਸ਼ਨਪਾਲ ਲੱਖੋਵਾਲ ਹੁਣੀ, ਉਹਨਾਂ ਦੀ ਜਿਹੜੀ ਜਥੇਬੰਦੀ ਹੈ, ਇਸ ਕਰਕੇ ਨਾਮ ਲੈਣੇ ਪੈਂਦੇ ਕਿਉਂਕਿ ਐਸਕੇਐਮ ਵੀ ਦੋ ਹੈ, ਐਸਕੇਐਮ ਗੈਰ ਸਿਆਸੀ ਔਰ ਐਸਕੇਐਮ ਭਾਰਤ। ਹੁਣ ਅਸੀਂ ਐਸਕੇਐਮ ਭਾਰਤ ਦਾ ਜ਼ਿਕਰ ਕਰ ਰਹੇ ਹਾਂ, ਜਿਹਦੇ ਨਾਲ ਤਿੰਨ ਮਾਰਚ ਵਾਲੀ ਬੈਠਕ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਤਲਖੀ ਹੋ ਗਈ ਸੀ। ਉਸ ਜਥੇਬੰਦੀ ਨੂੰ ਸੱਦਾ ਪੱਤਰ ਭੇਜ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਗੱਲਬਾਤ ਦੇ ਲਈ। ਸੱਦਾ ਪੱਤਰ ਦਾ ਸਮਾਂ ਦਿੱਤਾ ਗਿਆ ਅੱਜ ਦਾ, ਜਾਣੀ ਕਿ ਅੱਜ ਸ਼ਾਮ ਚਾਰ ਵਜੇ ਚੰਡੀਗੜ੍ਹ ਦੇ ਵਿੱਚ ਇਹ ਬੈਠਕ ਹੋਏਗੀ। ਔਰ ਉਸ ਬੈਠਕ ਦੇ ਵਿੱਚ ਕੀ ਕੁਝ ਖਾਸ ਰਹੇਗਾ, ਅਸੀਂ ਸ਼ਾਮ ਦੇ ਬੁਲੇਟਿਨ ਦੇ ਵਿੱਚ ਇਹਦੇ ਉੱਤੇ ਵੀ ਜ਼ਿਕਰ ਕਰਾਂਗੇ, ਕਿਉਂਕਿ ਬੈਠਕ ਬੜੀ ਖਾਸ ਹੋਣ ਵਾਲੀ ਹੈ। ਇੱਕ ਪਾਸੇ ਕਿਸਾਨਾਂ ਦੇ ਨਾਲ ਰੇੜਕਾ ਪਿਆ ਹੋਇਆ, ਦੂਸਰੇ ਪਾਸੇ ਦੂਸਰੇ ਧਿਰ ਨੂੰ ਫਿਰ ਤੋਂ ਇੱਕ ਵਾਰ ਕਿਸਾਨਾਂ ਨੂੰ ਸੱਦਾ ਪੱਤਰ ਦੇ ਦਿੱਤਾ ਗਿਆ, ਕਿਉਂਕਿ ਇਸ ਕਿਸਾਨ ਜਥੇਬੰਦੀ ਦੇ ਵੱਲੋਂ ਛੱਬੀ ਮਾਰਚ ਨੂੰ ਵਿਧਾਨ ਸਭਾ ਦਾ ਜਿਹੜਾ ਬਜਟ ਇਜਲਾਸ ਹੋਣ ਵਾਲਾ ਹੈ, ਉਸ ਦਾ ਘਿਰਾਵ ਕਰਨ ਦਾ ਐਲਾਨ ਕੀਤਾ ਗਿਆ ਸੀ। ਸੋ ਇਸ ਕਰਕੇ ਇਹਨਾਂ ਨੂੰ ਹੁਣ ਸੱਦਾ ਪੱਤਰ ਭੇਜਿਆ ਗਿਆ ਕਿ ਇਹਨਾਂ ਦੇ ਨਾਲ ਸਹਿਮਤੀ ਜਿਹੜੀ ਹੈ ਉਹ ਬਣਾਈ ਜਾ ਸਕੇ। ਇੱਕ ਖਬਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਜੁੜੀ ਰਹੀ ਹੈ। ਕੱਲ ਅਸੀਂ ਜ਼ਿਕਰ ਕੀਤਾ ਸੀ ਕਿ ਅੰਮ੍ਰਿਤਪਾਲ ਔਰ ਉਹਨਾਂ ਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਸਰ ਲਿਆਂਦਾ ਜਾ ਰਿਹਾ ਔਰ ਅੱਜ ਬੀਤੇ ਕੱਲ ਸ਼ਾਮ ਉਹ ਪਹੁੰਚ ਗਏ ਸੀ ਔਰ ਅੱਜ ਸਵੇਰੇ ਅੱਠ ਵਜੇ ਅਜਨਾਲਾ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੋਈ ਹੈ। ਉਸ ਦੇ ਵਿੱਚ ਸੱਤ ਦੇ ਸੱਤ ਜਿਨ੍ਹਾਂ ਦੇ ਜਿਨ੍ਹਾਂ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਲਿਆਂਦਾ ਗਿਆ ਸੀ, ਉਹਨਾਂ ਨੂੰ ਕੋਰਟ ਦੇ ਵਿੱਚ, ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਪੇਸ਼ ਕਰਨ ਤੋਂ ਬਾਅਦ ਪੁਲਿਸ ਦੇ ਵੱਲੋਂ ਸੱਤ ਦਿਨ ਦਾ ਰਿਮਾਂਡ ਉਹਨਾਂ ਦਾ ਮੰਗਿਆ ਗਿਆ ਸੀ, ਪਰ ਕੋਰਟ ਦੇ ਵੱਲੋਂ ਚਾਰ ਦਿਨ ਦਾ ਰਿਮਾਂਡ ਉਹਨਾਂ ਦਾ, ਸੱਤੇ ਸਾਥੀਆਂ ਦਾ, ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸੱਤੇ ਸਾਥੀਆਂ ਦਾ ਚਾਰ ਦਿਨ ਦਾ ਰਿਮਾਂਡ ਪੁਲਿਸ ਨੂੰ ਦੇ ਦਿੱਤਾ ਗਿਆ, ਜਾਣੀ ਕਿ ਹੁਣ ਪੱਚੀ ਮਾਰਚ ਨੂੰ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਅੱਜ ਦੇ ਦਿਨ ਦੇ ਵਿੱਚ ਕੀ ਕੁਝ ਖਾਸ ਰਹੇਗਾ, ਅਸੀਂ ਸ਼ਾਮ ਦੇ ਬੁਲੇਟਿਨ ਦੇ ਵਿੱਚ ਜ਼ਿਕਰ ਕਰਾਂਗੇ। ਔਰ ਅੱਜ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸ਼ੁਰੂ ਹੋਣ ਵਾਲਾ ਹੈ, ਇਸ ਦੇ ਵਿੱਚ ਕਿਸੇ ਤਰੀਕੇ ਦੇ ਹੰਗਾਮੇ ਦੀ ਉਮੀਦ ਨਹੀਂ ਹੈ, ਕਿਉਂਕਿ ਅੱਜ ਸਿਰਫ ਗਵਰਨਰ ਸਾਹਿਬ ਦਾ ਭਾਸ਼ਣ ਹੋਏਗਾ ਔਰ ਉਸ ਤੋਂ ਬਾਅਦ ਫਿਰ ਸੋਮਵਾਰ ਤੋਂ ਸਹੀ ਤਰੀਕੇ ਦੇ ਨਾਲ ਇਹ ਜਿਹੜਾ ਇਜਲਾਸ ਹੈ ਉਹ ਸ਼ੁਰੂ ਹੋਏਗਾ ਔਰ ਉਸ ਤੋਂ ਬਾਅਦ ਉਹਦੇ ਵਿੱਚ ਕੀ ਕੁਝ ਚਰਚਾਵਾਂ ਰਹਿੰਦੀਆਂ ਨੇ, ਕਿਸ ਤਰੀਕੇ ਦਾ ਵਿਰੋਧ ਹੁੰਦਾ ਦੇਖਣਾ ਹੋਏਗਾ। ਪਰ ਕਾਂਗਰਸ ਪਾਰਟੀ ਇੱਕ ਸੁਰ ਹੋ ਕੇ ਇਸ ਵਿਧਾਨ ਸਭਾ ਦੇ ਸੈਸ਼ਨ ਨੂੰ ਅਟੈਂਡ ਕਰੇਗੀ, ਕਿਉਂਕਿ ਬੀਤੇ ਦਿਨੀ ਦਿੱਲੀ ਦੇ ਵਿੱਚ ਬੈਠਕ ਹੋਈ, ਭੂਪੇਸ਼ ਬਘੇਲ ਉਹਨਾਂ ਦੇ ਵੱਲੋਂ ਪੂਰੀ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਸੀ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਚਰਚਾਵਾਂ ਹੋਈਆਂ, ਕਿਉਂਕਿ ਕਾਂਗਰਸ ਪਾਰਟੀ ਇੱਕ ਹੋ ਕੇ ਹੁਣ ਚੋਣ ਲੜਨ ਦੀ ਗੱਲ ਜਿਹੜੀ ਆ ਉਹ ਕਰ ਰਹੀ ਆ ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਵਿਰੋਧ ਜਿਹੜਾ ਉਹਨਾਂ ਦੇ ਵੱਲੋਂ ਹੁਣ ਖੁੱਲ੍ਹ ਕੇ ਕੀਤਾ ਜਾਏਗਾ। ਸੋ ਬਜਟ ਇਜਲਾਸ ਦੇ ਵਿੱਚ ਕਾਂਗਰਸ ਪਾਰਟੀ ਵਿਰੋਧੀ ਧਿਰ ਹੈ, ਮੁੱਖ ਵਿਰੋਧੀ ਧਿਰ ਹੈ, ਉਹਨਾਂ ਦਾ ਰੂਪ ਕਿੱਦਾਂ ਦਾ ਰਹਿੰਦਾ, ਉਹਨਾਂ ਦਾ ਰੋਲ ਕਿੱਦਾਂ ਦਾ ਰਹਿੰਦਾ, ਉਹ ਵੀ ਦੇਖਣ ਵਾਲਾ ਹੋਏਗਾ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।